ਬਈ ਆਪਾਂ ਨੇ ਜਿਹੜਾ ਕਿਤਾਬ ਲਿਖੀ ਸੀ ਇੱਕ, car on road.
ਹਾਂਜੀ, ਕਿਉਂ ਹੋਇਆ ਹਮਲਾ?
ਆਪਾਂ ਨੇ ਇੱਕ ਕਿਤਾਬ ਲਿਖੀ ਸੀਗੀ, car on road.
Car on road.
ਹਾਂ।
ਹਾਂ।
ਅਤੇ ਉਸ ਕਿਤਾਬ ਦੇ ਵਿੱਚ ਆਪਾਂ ਨੇ ਬਲਾਤਕਾਰ ਵਰਗੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ, ਉਹਨਾਂ ਬਾਰੇ ਦੱਸਿਆ ਸੀਗਾ ਕਿ ਵੀ ਕਿਵੇਂ ਇਹਨਾਂ ਤੋਂ ਬਚਿਆ ਜਾ ਸਕਦਾ ਜਾਂ ਕਿਵੇਂ ਇਹ ਕੇਸ ਹੁੰਦੇ ਨੇ ਜਾਂ ਆਰੋਪੀ ਕਿਵੇਂ ਨਿਕਲ ਜਾਂਦੇ ਨੇ।
ਠੀਕ ਹੈ। ਠੀਕ ਹੈ।
ਪਰ ਇਹਦੇ ਵਿੱਚ ਇੱਕ ਪਿੰਡ ਦੇ ਕਾਫੀ ਜ਼ਿਆਦਾ ਕਮੈਂਟ ਆਏ ਵੀਡੀਓ ਦੇ ਥੱਲੇ, ਲੋਕਾਂ ਨੇ ਉਸ ਕਿਤਾਬ ਦੇ ਬਾਬਤ ਕਮੈਂਟ ਕੀਤੇ ਵੀ ਇਹ ਕਿਤਾਬ ਫਲਾਣੇ ਪਿੰਡ ਦੇ ਉੱਪਰ ਲਿਖੀ ਹੋਈ ਹੈ।
ਠੀਕ ਹੈ।
ਅਤੇ ਉਹ ਪਿੰਡ ਦੇ ਬੰਦੇ, ਜਦੋਂ ਮੈਂ ਉਸ ਪਿੰਡ ਦੇ ਵਿੱਚ ਕੱਲ੍ਹ ਗਿਆ ਤਾਂ ਉਹਨਾਂ ਨੇ ਮੇਰੇ ਨਾਲ ਬਹਿਸਬਾਜ਼ੀ ਕੀਤੀ ਕਿ ਸਾਡੇ ਪਿੰਡ ਦੇ ਉੱਪਰ ਕਿਤਾਬ ਲਿਖੀ ਹੈਗੀ।
ਠੀਕ ਹੈ।
ਅਤੇ ਉਹ ਤੋਂ ਬਾਅਦ ਫਿਰ ਉਹਨਾਂ ਨੇ ਮੇਰਾ ਪਿੱਛਾ ਕੀਤਾ, ਉੱਥੋਂ ਮਕੋੜ ਸਾਹਿਬ ਆ ਕੇ ਮੇਰੀ ਗੱਡੀ ਦੇ ਵਿੱਚ ਗੱਡੀ ਮਾਰੀ ਉਹਨਾਂ ਨੇ ਮਗਰੋਂ ਲਿਆ ਕੇ ਗੁਰਦੁਆਰੇ ਦੇ ਸਾਹਮਣੇ, ਅਤੇ ਫਿਰ ਕਿਰਪਾਨਾਂ ਨਾਲ ਮੇਰੇ 'ਤੇ ਹਮਲਾ ਕੀਤਾ। ਛੇ ਜਗ੍ਹਾ ਦੇ ਉੱਪਰ ਜਿਹੜੇ ਟੱਕ ਉਹ ਲੱਗੇ ਹੋਏ ਨੇਗੇ।
ਇਹ ਕਿਤਾਬ ਤੁਸੀਂ ਕਦੋਂ ਛਾਪੀ ਸੀ?
ਇਹ ਕਿਤਾਬ ਨੂੰ ਤਿੰਨ ਕੁ ਮਹੀਨੇ ਹੋ ਗਏ।
ਤਿੰਨ ਮਹੀਨੇ ਪਹਿਲਾਂ ਛਾਪੀ ਸੀ।
ਹਾਂ।
Car on road.
Car on road.
ਇਹ ਜਿਹੜੀ ਘਟਨਾ ਕਹਿੰਦੇ ਹੋ ਬਲਾਤਕਾਰ ਹੋਏ, ਕਿੰਨੇ ਕੁ ਬਲਾਤਕਾਰ ਹੋਏ ਸੀ?
ਉਹਦੇ ਵਿੱਚ ਆਪਾਂ ਨੇ ਦਰਸਾਇਆ ਸੀ ਵੀ ਦੋ ਸੌ ਢਾਈ ਸੌ ਦੇ ਕਰੀਬ ਜਿਹੜੇ ਰੇਪ ਹੋਏ ਸੀ ਦੋ ਸਾਲਾਂ ਦੇ ਵਿੱਚ, ਢਾਈ ਸੌ ਸਾਲਾਂ ਵਿੱਚ। ਪਰ ਇਹ ਕੇਸ ਜਿਹੜਾ, ਪਰ ਉਸ ਟਾਈਮ ਦੇ ਉੱਪਰ ਇਹ ਕੇਸ ਦੱਬ ਗਿਆ ਸੀਗਾ, ਦੱਬ ਦਿੱਤਾ ਗਿਆ ਸੀਗਾ, ਤੁਸੀਂ ਐਂ ਕਹਿ ਲਓ ਵੀ ਪੈਸਿਆਂ ਦੇ ਜ਼ੋਰ 'ਤੇ।
ਅੱਛਾ। ਠੀਕ ਹੈ। ਤੇ ਕਿਤਾਬ ਲਿਖਣ ਦੇ ਬਾਬਤ ਤੁਸੀਂ ਕਹਿੰਦੇ ਹੋ ਵੀ ਹਮਲਾ ਹੋਇਆ ਤੁਹਾਡੇ ਤੇ?
ਹਾਂ, ਆਹੀ ਹਮਲਾ ਕੀਤਾ ਗਿਆ। ਉਹ ਸ਼ੱਕ ਹੋਇਆ ਵੀ ਸਾਡੇ ਬਾਰੇ ਲਿਖੀ ਗਈ ਹੈਗੀ, ਪਰ ਉਹਨਾਂ ਦਾ ਕੋਈ ਨਾਮ ਨਹੀਂ ਜਾਂ ਪਿੰਡ ਦਾ ਕੋਈ ਨਾਮ ਨਹੀਂ ਕਿਸੇ ਦਾ ਇਹਦੇ ਵਿੱਚ, ਨਾ ਕਿਸੇ ਬੰਦੇ ਦਾ ਨਾਮ ਹੈ ਇਹਦੇ ਵਿੱਚ, ਨਾ ਪਿੰਡ ਦਾ ਨਾਮ ਹੈ।
ਅੱਛਾ, ਤੁਸੀਂ ਪਿੰਡ ਦਾ ਨਾਮ ਨਹੀਂ ਪਾਇਆ? ਠੀਕ ਹੈ। ਦੇ।